ਛੇ ਸੌ ਯੂਨਿਟ ਮਾਫੀ ਤੇ ਵੱਡੀ ਖਬਰ, ਜਿਨ੍ਹਾਂ ਦਾ ਬਿੱਲ ਜ਼ਿਆਦਾ ਆਇਆ, ਭਰਨ ਤੋਂ ਪਹਿਲਾਂ ਕੀ ਕਰਨਾ ਹੋਵੇਗਾ, ਸਾਰੀ ਜਾਣਕਾਰੀ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵੀਡੀਓ ਇਸ ਬਾਰੇ ਪਹਿਲਾਂ ਬਣਾਈ ਸੀ ਕਿ ਬਿੱਲ ਇਸ ਵਾਰ ਜ਼ਿਆਦਾ ਆਏ ਨੇ, ਤਾਂ ਉਹਦੇ ਵਿੱਚ ਕਮੈਂਟ ਬਹੁਤ ਸਾਰੇ ਲੋਕਾਂ ਨੇ ਕੀਤੇ ਸੀਗੇ। ਤਾਂ ਉਸ ਦੇ ਵਿੱਚ ਲਗਭਗ ਇਹ ਸਾਰਿਆਂ ਨਾਲ ਹੀ ਹੋਇਆ, ਪੰਜਾਬ ਦੇ ਵਿੱਚ ਬਿੱਲ ਇਸ ਵਾਰ ਜ਼ਿਆਦਾ ਆਏ ਨੇ, ਕੀ ਕਾਰਨ ਨੇ? ਤਾਂ ਤੁਹਾਨੂੰ ਦੱਸ ਦਈਏ ਕਿ ਮਹਿਕਮੇ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਕਿ ਡੇਲੀ ਦੇ ਦਸ ਯੂਨਿਟ ਮਾਫ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਮੁਲਾਜ਼ਮ ਬਿਜਲੀ ਦੇ ਬਿੱਲ ਜਿਹੜੇ ਵੰਡਦੇ ਨੇ, ਤਾਂ ਉਹਨਾਂ ਦਾ ਮੀਟਰ ਰੀਡਿੰਗ ਦਾ ਪੀਰੀਅਡ ਹੁੰਦਾ ਚੈੱਕ ਕਰਨ ਦਾ, ਤਾਂ ਉਹ ਸਤਵੰਜਾ ਤੋਂ ਪੈਂਹਠ ਦਿਨਾਂ ਦਾ ਹੁੰਦਾ ਹੈ। ਤਾਂ ਦੱਸ ਦਈਏ ਕਿ ਜਿਨ੍ਹਾਂ ਦਾ ਬਿੱਲ ਸਤਵੰਜਾ ਦਿਨਾਂ ਤੋਂ ਆਇਆ ਤਾਂ ਉਹਨਾਂ ਨੂੰ ਪੰਜ ਸੌ ਸੱਤਰ ਯੂਨਿਟ ਮਾਫ ਨੇ। ਇਸ ਤੋਂ ਇਲਾਵਾ ਜਿਨ੍ਹਾਂ ਦਾ ਬਿੱਲ ਆਪਾਂ ਕਹਿ ਸਕਦੇ ਹਾਂ ਕਿ ਪੈਂਹਠ ਦਿਨਾਂ ਤੋਂ ਆਇਆ, ਤਾਂ ਉਹਨਾਂ ਦੇ ਛੇ ਸੌ ਪੰਜਾਹ ਯੂਨਿਟ ਹੈ ਜਿਹੜੇ ਉਹ ਮਾਫ ਕੀਤੇ ਨੇ। ਤਾਂ ਇਸ ਵਾਰ ਕੀ ਹੈ, ਕਈਆਂ ਦਾ ਬਿੱਲ ਪੰਜਾਹ ਦਿਨਾਂ ਤੋਂ ਆ ਗਿਆ, ਤਾਂ ਪੰਜਾਹ ਦਿਨਾਂ ਦੇ ਵਿੱਚ ਕੀ ਹੈ, ਪੰਜ ਸੌ ਯੂਨਿਟ ਉਹਨਾਂ ਦੇ ਮਾਫ ਨੇ, ਪਰ ਉਹਨਾਂ ਦਾ ਜਿਹੜਾ ਇਹਦੇ ਵਿੱਚ ਯੂਨਿਟ ਇਹਦੇ ਵਿੱਚ ਖਪਤ ਹੋਈ ਹੈ ਤਾਂ ਉਹ ਪੰਜ ਸੌ ਜਿਹੜੀ ਚਾਲੀ ਹੋਈ ਹੈ, ਤਾਂ ਉਹਨਾਂ ਨੂੰ ਕੀ ਹੈ, ਬਿੱਲ ਹੈ ਜਿਹੜਾ ਉਹ ਪੂਰਾ ਭਰਨਾ ਪਵੇਗਾ। ਤਾਂ ਦੱਸ ਦਈਏ ਕਈ ਜਿਹੜੇ ਇਹਦੇ ਵਿੱਚ ਬਿਜਲੀ ਦੇ ਦਫ਼ਤਰਾਂ ਦੇ ਚੱਕਰ ਲਗਾ ਰਹੇ ਨੇ ਵੀ ਸਾਡਾ ਇਸ ਤਰ੍ਹਾਂ ਬਿੱਲ ਕਿਉਂ ਆਇਆ। ਤਾਂ ਦੱਸ ਦਈਏ ਸਤਵੰਜਾ ਤੋਂ ਜਿਨ੍ਹਾਂ ਦਾ ਪੈਂਹਠ ਦਿਨਾਂ ਤੱਕ ਜੇਕਰ ਬਿੱਲ ਆਇਆ, ਟਾਈਮਿੰਗ ਹੈ, ਤਾਂ ਤੁਸੀਂ ਉਹਦੇ ਵਿੱਚ ਕੁਝ ਵੀ ਨਹੀਂ ਉਹਨਾਂ ਨਾਲ ਸਵਾਲ ਕਰ ਸਕਦੇ। ਪਰ ਜੇਕਰ ਤੁਹਾਡਾ ਸਤਵੰਜਾ ਤੋਂ ਪਹਿਲਾਂ ਆਇਆ, ਘੱਟ ਦਿਨਾਂ ਦਾ ਆਇਆ, ਤਾਂ ਬਿੱਲ ਭਰਨ ਤੋਂ ਪਹਿਲਾਂ ਤੁਸੀਂ ਪੁੱਛ ਸਕਦੇ ਹੋ ਵੀ ਸਾਡਾ ਜਿਹੜਾ ਇੰਨੇ ਘੱਟ ਦਿਨਾਂ ਦਾ ਬਿੱਲ ਹੈ ਉਹ ਕਿਉਂ ਕੱਢਿਆ ਗਿਆ ਹੈਗਾ। ਇਹੀ ਤੁਹਾਡੇ ਨਾਲ ਜਾਣਕਾਰੀ ਹੈ ਜਿਹੜੀ ਸਾਂਝੀ ਕਰਨੀ ਸੀ। ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ।